ਦੱਸੋ, ਇਹ ਮੁੱਦਾ ਬਣਾਉਂਦਾ, ਕਹਿੰਦੇ ਤੁਸੀਂ ਥਾਣੇ ਆਏ ਆ ਤੇ ਤੁਹਾਨੂੰ ਅੰਮ੍ਰਿਤਪਾਲ ਬੰਦੇ, ਤੁਸੀਂ ਬੰਦੇ ਜੇ ਅੰਮ੍ਰਿਤਪਾਲ ਨਾਲ ਜੋੜਨਾ, ਤੁਹਾਨੂੰ ਪਰਚਾ ਦੇਣਾ। ਅਸੀਂ ਅੰਮ੍ਰਿਤਪਾਲ ਆ? ਅਸੀਂ ਇੱਕ ਗ੍ਰੰਥੀ ਦੀ ਫਰਿਆਦ ਲੈ ਕੇ ਆਏ ਆ ਵੀ ਇਹਦੀ ਮਦਦ ਕਰੋ ਗ੍ਰੰਥੀ ਦੀ, ਇਹਨਾਂ ਧੱਕਾ ਮੁੱਕੀ ਹੋਇਆ, ਇਹਦੀ ਮਦਦ ਕਰੋ। ਇਹ ਜਿਹੜਾ ਕਰਨੈਲ ਐਸਆਈ ਆ, ਇਹਦੇ ਖਿਲਾਫ ਹੀ ਚਾਹੁੰਦੇ ਕਾਰਵਾਈ ਕਰਨੀ, ਡੀਐਸਪੀ ਨੂੰ ਦੱਸਣਾ ਚਾਹੁੰਦੇ ਆ।
ਤਾਂ ਅੰਮ੍ਰਿਤਪਾਲ ਦੀ ਗੱਲ ਕਰਦੇ, ਉਹਦੀ ਜਥੇਬੰਦੀ ਤੇ ਹੋਰ ਹੈ, ਉਹਦੀ ਪਾਰਟੀ ਤੇ ਤੁਹਾਡੀ ਤੇ ਕਿਰਤੀ ਕਿਸਾਨ ਯੂਨੀਅਨ।
ਹਾਂਜੀ ਹਾਂਜੀ।
ਫਿਰ ਤੁਸੀਂ ਕਹਿ ਰਹੇ ਹੋ ਵੀ ਉਹ ਕਹਿੰਦੇ ਤੁਸੀਂ ਅੰਮ੍ਰਿਤਪਾਲ ਵਾਂਗੂ ਥਾਣੇ ਚੜ੍ਹ ਕੇ ਆਏ ਹੋ।
ਹਾਂਜੀ, ਜਦੋਂ ਕੋਈ ਦੁਖੀ ਆਉਂਦਾ ਥਾਣੇ ਅੰਦਰ ਹੀ ਆਉਂਦਾ, ਉਹ ਥਾਣੇ ਬਾਹਰ ਸੜਕ ਤੇ ਥੋੜਾ ਬੈਠ ਜਾਂਦਾ।
ਬਿਲਕੁਲ। ਹੂੰ
ਜੇ ਥਾਣੇ ਐਸਐਚਓ ਨਹੀਂ, ਮੁੰਸ਼ੀ ਕੋਲ ਜਾਏਗਾ, ਮੁੰਸ਼ੀ ਕੋਲ ਤਫਤੀਸ਼ੀ ਥਾਣੇਦਾਰ ਕੋਲ ਜਾਏਗਾ। ਇਹ ਤੂੰ ਇਹ ਇਹ ਕੋਈ ਕਰਨੈਲ ਥਾਣੇਦਾਰ ਕੋਲ ਗਏ ਅਸੀਂ, ਇਹਨੇ ਸਾਡੀ ਕੋਈ ਨਹੀਂ ਸੁਣੀ। ਦੱਸੋ, ਇਹ ਅੰਮ੍ਰਿਤਪਾਲ ਆ ਸਾਡੀ?
ਤੁਸੀਂ ਕਾਮਰੇਡ ਜੀ, ਤੁਸੀਂ ਸਵੇਰੇ ਬੁਲਾਓ ਕਰਨੈਲ ਸਿੰਘ ਨੂੰ ਵੀ ਉੱਥੇ ਨਾਲ, ਐਸਐਚਓ ਦੇ ਸਾਹਮਣੇ ਸ਼ਾਹ ਜੀ ਪੇਸ਼ ਕਰੋ ਕਿ ਸਾਡੇ ਨਾਲ ਆਹ ਜਿਹੜਾ ਦੁਰਵਿਵਹਾਰ ਕੀਤਾ ਤੇ ਸਾਨੂੰ ਇਹਦਾ ਇਨਸਾਫ ਦਿਓ। ਕੀ ਖਿਆਲ ਹੈ?
ਬਿਲਕੁਲ ਠੀਕ ਜੀ, ਕਰ ਕਰ।
ਚਲੋ, ਧੰਨਵਾਦ ਤੁਹਾਡਾ। ਸੋ Rozana Dastak ਨਾਲ ਜੁੜ ਚੁੱਕੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ ਤੇ ਇਸ ਵੇਲੇ ਥਾਣਾ ਅਜਨਾਲਾ ਦੇ ਬਿਲਕੁਲ ਬਾਹਰ ਖੜੇ ਆ, ਜਿੱਥੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਦਰਜਣਾ ਆਗੂ ਤੇ ਮੈਂਬਰ ਨੇ ਜਿਹੜੇ ਇੱਕ ਭਖਦਾ ਮੁੱਦਾ ਲੈ ਕੇ ਆਏ ਨੇ ਕਿ ਪਿੰਡ ਜਾਫਰਕੋਟ ਦੇ ਗ੍ਰੰਥੀ ਗ੍ਰੰਥੀ ਸਿੰਘ ਦਾ ਮਾਮਲਾ ਹੈ ਕਿ ਦੋ ਧਿਰਾਂ ਆਪਸ ਵਿੱਚ ਲੜਦੀਆਂ ਨੇ ਔਰ ਨਿਸ਼ਾਨਾ ਗ੍ਰੰਥੀ ਸਿੰਘ ਨੂੰ ਬਣਾਇਆ ਜਾ ਰਿਹਾ। ਕੀ ਮਾਮਲਾ ਹੈ, ਉਹਦੇ ਬਾਰੇ ਗੱਲਬਾਤ ਤੁਹਾਡੇ ਨਾਲ ਕਲੀਅਰ ਕਰਦੇ ਹਾਂ। ਵੀਰ ਜੀ, ਕੀ ਨਾਂ ਤੁਹਾਡਾ ਤੇ ਕੀ ਮਸਲਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ।
ਮਾਮਲਾ ਕੀ ਹੈ?
ਹਾਂਜੀ, ਮਾਮਲਾ ਇਹ ਵੀ ਉਹਨਾਂ ਦੇ ਆਪਸੀ ਲੜਾਈ ਤੇ ਦੋਵਾਂ ਧਿਰਾਂ ਦਾ, ਮੇਰਾ ਵਿੱਚ ਘਰ ਸ਼ੈੱਡ ਹੁੰਦਾ ਉਹਨਾਂ ਦੋਵਾਂ ਘਰਾਂ ਦੇ, ਦੋਵੇਂ ਸ਼ਰਾਬੀ ਨਸ਼ੇ ਦਾ ਟੋਟੇ ਦੋਵੇਂ।
ਮਾਮਲਾ ਕੀ ਹੋਇਆ? ਹੂੰ
ਉਹਨਾਂ ਨੇ ਇੱਕ ਦੂਜੇ ਵੱਲ ਪ- ਪਥਰਾਬਾਜੀ ਕੀਤਾ ਹੈ। ਮੈਂ ਡੱਕਣ ਗਿਆ ਵੀ ਮੇਰਾ ਨੁਕਸਾਨ ਨਾ ਕਰੋ, ਥੱਲੇ ਆ ਕੇ ਆਪਣਾ ਲੜ ਘੁਲ ਲਓ ਜਿਹੜਾ ਕਰਨਾ। ਉਹ ਕਹਿੰਦੇ ਵੀ ਅਸੀਂ ਧੱਕੇ ਨਾਲ ਵੀ ਮਾਰਨੀ ਆ, ਮਾਰਨੇ ਰੋੜੇ। ਜੇ ਅਸੀਂ ਮਾਂ ਪੁੱਤ ਡੱਕਣ ਗਏ ਆ ਤੇ ਸਾਡੀ ਮਾਤਾ ਦੇ ਗਲ ਪੈਣ ਤੱਕ ਗਿਆ, ਨਾਲ ਮੇਰੇ ਪਿਆ, ਨਾਲ ਮੇਰੇ ਚਾਚੇ ਦਾ ਬੇਟਾ ਸਤਨਾਮ, ਉਹਦੇ ਵੀ ਧੱਕੇ ਧੁੱਕੇ ਮਾਰੇ, ਨਾਲ ਫਿਰ ਦਾਤਰ ਦੂਤਰ ਕੱਢੇ ਨਾਲ।
ਹੂੰ
ਜੇ ਸਵੇਰੇ ਮੈਂ ਪੰਚਾਇਤ ਸੱਦੀ ਮੌਕੇ ਤੇ ਮੌਕੇ ਤੇ ਪੰਚਾਇਤ ਦੇ ਗੱਲ ਵੀ ਪੈਣ ਤੱਕ ਗਏ ਨੇ ਵੀ ਤੁਸੀਂ ਹਰੇਕ ਮਸਲੇ 'ਚ ਟੰਗ ਅੜਾਉਣੀ ਹੁੰਦੀ ਹੈ।
ਪਿੰਡ ਕਿਹੜਾ ਹੈ?
ਪਿੰਡ ਜਾਫਰਕੋਟ।
ਫਿਰ ਉਹਦੇ ਬਾਅਦ ਕੋਈ ਦਰਖਾਸਤ ਦਿੱਤੀ ਹੈ ਥਾਣੇ?
ਉੱਨੀ ਤਰੀਕ ਦੀ ਦਰਖਾਸਤ ਦਿੱਤੀ ਹੈ ਤੇ ਕੋਈ ਕਾਰਵਾਈ ਨਹੀਂ ਹੋਈ। ਫਿਰ ਅੱਜ ਨਾਲ ਲੈ ਕੇ ਕਿਸਾਨ ਮੋਰਚੇ ਨਾਲ ਲੈ ਕੇ ਆਏ ਨਾਲ।
ਇਹ ਦੋਵੇਂ ਧਿਰਾਂ ਕੌਣ ਨੇ ਜਿਹੜੀਆਂ ਆਪਸ ਵਿੱਚ ਲੜ ਰਹੀਆਂ?
ਇਹ ਉਧਰ ਇੱਕ ਹੈਗਾ ਹੈ, ਅਹ, ਅਮਰਜੀਤ ਮਸੀਹ, ਇੱਕ ਸ਼ਿੰਗਾਰਾ ਮਸੀਹ, ਉਹਨਾਂ ਦਾ- ਉਹਨਾਂ ਦਾ ਸਪੁੱਤਰ ਵਾਰਸ ਮਸੀਹ ਦੇ, ਤੇ ਇੱਕ ਸੁਨੀਲ ਮਸੀਹ, ਦੋਵੇਂ ਜੀ ਆਪਸੀ ਨਾਲ, ਇੱਕ ਵਿਜੇ ਮਸੀਹ ਹੈ।
ਤੇ ਦੂਸਰੀ ਧਿਰ ਜਿਹੜੀ ਹੈ?
ਉਹ ਦੋਵੇਂ ਤੇ ਸਾਰੇ ਆਪਸੀ ਧਿਰ ਹੀ ਦੋਨੇ, ਸੁਨੀਲ ਮਸੀਹ ਤੇ ਸ਼- ਅ, ਅਮਰਜੀਤ ਮਸੀਹ।
ਇਹ ਆ- ਆਪਸੀ ਧਿਰਾਂ ਨੇ। ਤੁਹਾਡਾ ਵਿੱਚ ਪੈਂਦਾ ਘਰ?
ਮੇਰਾ ਵਿੱਚ ਸ਼ੈੱਡ ਪੈ ਜਾਂਦਾ ਹਵੇਲੀ ਵਾਲਾ ਡੰਗਰਾਂ ਦਾ।
ਅੱਛਾ, ਪਿੰਡ ਦੇ ਮੋਹਤਬਰਾਂ ਨੂੰ ਦੱਸਿਆ ਪਹਿਲਾਂ ਤਾਂ?
ਹਾਂਜੀ, ਦੱਸਿਆ ਮੋਤਬਰ ਦੋ ਦਿਨ ਦਿੱਤੇ ਪਰ ਨਹੀਂ ਕੋਈ ਨਿਆਂ ਦਿੱਤਾ ਵੀ ਜੋ ਕਰਨਾ ਕਰ ਲਓ, ਆਉਂਦੇ ਆ ਸਾਡੇ, ਅਸੀਂ ਨਹੀਂ ਕੁਛ ਵੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਹੋਈ
ਪੁਲਿਸ ਵੱਲੋਂ ਤਾਂ ਕੋਈ ਕਾਰਵਾਈ ਨਹੀਂ, ਉੱਨੀ ਤਰੀਕ ਦੀ ਕਾਰਵਾਈ ਕੀਤੀ ਹੈ, ਦਰ- ਦਰਖਾਸਤ ਦਿੱਤੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ? ਕੀ ਮੰਗ ਕੀ ਕਰਦੇ ਹੋ?
ਮੰਗ ਇਹ ਵੀ ਇਨਸਾਫ ਸਾਡਾ ਆਪਣਾ ਜਿਹੜਾ ਖ- ਹਰਜਾਨਾ ਭਰਿਆ ਜਾਵੇ, ਜਾਂ ਸਾਨੂੰ ਕਿਸ ਤਰ੍ਹਾਂ ਵੀ ਉਹਨਾਂ ਦਾ ਜਾਂ ਖਰਚਾ ਦਿੱਤਾ ਜਾਵੇ ਜਾਂ ਉਸ ਤਰ੍ਹਾਂ ਪਵਾ ਕੇ ਦਿੱਤਾ ਜਾਵੇ ਸ਼ੈੱਡ ਵਗੈਰਾ। ਹਾਂਜੀ।
ਸੋ ਅਹ, ਤੁਸੀਂ ਭਾਜੀ ਕਹਿਣਾ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਜਦੋਂ ਇੱਥੇ ਆਏ ਆ ਥਾਣੇ ਇਹਨਾਂ ਦੀ ਸਪੋਰਟ ਕਰਨ ਤੇ ਸਾਡੇ ਨਾਲ ਜਿਹੜੇ ਪੁਲਿਸ ਆ ਉਹ ਵਿਵਹਾਰ ਨਹੀਂ ਠੀਕ ਕਰ ਰਹੀ, ਉਹ ਸਿੱਖ ਈਸਾਈ ਦਾ ਮੁੱਦਾ ਬਣਾ ਬਣਾ ਰਹੇ ਆ, ਉਹਦੇ ਬਾਰੇ ਥੋੜਾ ਖੁੱਲ੍ਹ ਕੇ ਦੱਸੋ।
ਇਹ ਜੀ ਐਸਪੋਰਟ ਸਾਹਿਬ, ਮੈਂ ਮੇਰਾ ਨਾਮ ਰਜਿੰਦਰ ਸਿੰਘ ਆ, ਭਲਾ ਪਿੰਡ ਹੈ ਮੇਰਾ, ਕਿਰਤੀ ਕਿਸਾਨ ਯੂਨੀਅਨ ਸੂਬੇ ਦਾ ਮੈਂ ਆਗੂ ਆ।
ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ। ਅਹੁਦਾ ਜੀ।
ਇਹ ਜਿਹੜਾ ਅੰਮ੍ਰਿਤਪਾਲ ਜਿਹੜਾ ਬਾਲਾ ਮਸਲਾ ਹੈ ਗ੍ਰੰਥੀ ਵਾਲਾ ਮੁੰਡੇ ਦਾ ਜੀ, ਇਹ ਸਾਡੇ ਕੋਲ ਉੱਨੀ ਤਰੀਕ ਨੂੰ ਸਵੇਰੇ ਮਸਲਾ ਆਇਆ ਜੀ ਵੀ ਇਸ ਤਰ੍ਹਾਂ ਇਹ ਉੱਥੇ ਗ੍ਰੰਥੀ ਆ, ਛੋਟਾ ਇਹਦਾ ਪਰਿਵਾਰ ਆ, ਮਾਤਾ ਦੀ ਬਜ਼ੁਰਗ ਹੈ, ਪਿਓ ਦੇ ਸਿਰ ਤੇ ਨਹੀਂ।
ਹੂੰ
ਇਹ ਉੱਥੇ ਗੁਰਦੁਆਰੇ ਸੇਵਾ ਕਰਦਾ, ਪਾਠ ਕਰਦਾ, ਥੋੜੀ ਜਿਹੀ ਜ਼ਮੀਨ ਆ, ਉਹ ਲਾਗੇ ਜਿਹੜੀ ਈਸਾਈ ਬਰਾਦਰੀ ਆ, ਉਹ ਦੋਨੋਂ ਆਪਸ ਵਿੱਚ ਲੜ ਰਹੇ ਨੇ। ਉਹ ਲੜੀ ਜਾਣੇ, ਇਸ ਗ੍ਰੰਥੀ ਨੂੰ ਕੋਈ ਨਹੀਂ ਆ, ਇਹਨੇ ਆਪਣਾ ਪਾਠ ਕਰਨਾ।
ਹੂੰ
ਜਦੋਂ ਦੋਨੋਂ ਤਰ੍ਹਾਂ ਲੜ ਕੇ ਰੋੜੇ ਟਰੋੜਾ ਚਲਾ ਰਹੇ ਆ ਵੀ ਵਿੱਚ ਇਹਦਾ ਘਰ ਆ, ਇਹਦੇ ਘਰ ਦੇ ਵਿੱਚ ਆਉਣਗੇ ਜਿਹੜਾ ਹੱਥ ਪੱਲਾ ਜੋੜਿਆ ਵੀ ਸਾਰੇ ਰੋੜੇ ਮਾਰਦੇ ਜੇ ਦੋਨੋਂ ਤਰ੍ਹਾਂ ਸਾਡੇ ਪਰਿਵਾਰ ਨੂੰ ਵੱਜਣ ਦੇ ਆ, ਸਾਡਾ ਕੋਈ ਬੱਚਾ ਜੀ ਨਾ ਮਰ ਜੇ, ਨਾ ਕਰੋ। ਇਹਦਾ ਹੱਥ ਜੋੜਨ ਤੋਂ ਬਾਅਦ ਦੋ ਵੀ ਉਹਨਾਂ ਨੇ ਧੱਕਾ ਮੁੱਕ ਕੀਤੀ, ਗਾਲੀ ਗਲੋਚ ਕੀਤਾ, ਮਾਤਾ ਨੂੰ ਧੱਕੇ ਮਾਰੇ ਆ। ਥਾਣੇ ਦਰਖਾਸਤ ਦਿੱਤੀ ਉੱਨੀ ਤਰੀਕ ਦੀ। ਇਹ ਐਸਐਚਓ ਨੂੰ ਪਤਾ, ਡੀਐਸਪੀ ਨੂੰ ਵੀ ਪਤਾ, ਥਾਣੇਦਾਰ ਨੂੰ ਪਤਾ, ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਕਿ ਜਦੋਂ ਸਵੇਰੇ ਗੁਰਦੁਆਰੇ ਜਾਂਦਾ ਗ੍ਰੰਥੀ, ਇਹਨੂੰ ਉਹ ਕਹਿੰਦੇ ਜੋ ਕਰਨਾ ਕਰ ਲਾ, ਨਾ ਹਰਜਾਨਾ ਦੇਣਾ ਨਾ ਕਾਰਵਾਈ, ਜੋ ਕਰਨਾ ਕਰ ਲਾ।
ਅੱਛਾ,
ਅੱਜ ਹੀ ਥਾਣੇ ਆਏ ਆ, ਪੰਦਰਾਂ ਵੀਹ ਆਗੂ ਸਾਰੇ ਆਏ ਆ ਵੀ ਆਣ ਕੇ ਜਦੋਂ ਆਏ ਤਾਂ ਐਸਐਚਓ ਇੱਥੇ ਨਹੀਂ ਜੀ, ਡੀਐਸਪੀ ਇੱਥੇ ਨਹੀਂ। ਜਿਹੜਾ ਮੁੰਸ਼ੀ ਆ, ਮੁੰਸ਼ੀ ਦਾ ਕੰਮ ਹੁੰਦਾ ਏ ਵੀ ਦਰਵਾਜ਼ਾ ਖੁੱਲ੍ਹਾ ਰੱਖਣਾ, ਕੋਈ ਪੀੜਤ ਹੁੰਦਾ ਉਹ ਗੱਲ ਸੁਣਾਵੇ।
ਹੂੰ
ਮੁਨਸ਼ੀ ਨੇ ਬੂਹਾ ਮਾਰਿਆ, ਏਸੀ ਲੱਗਾ, ਚਾਰ ਪੰਜ ਮਖੌਲ ਕਰਨ ਡੇ ਆ, ਆਪਣੀ ਗੱਲਾਂ ਕਰਨ ਡੇ ਆ।
ਅੱਛਾ,
ਇੱਥੇ ਐਸਆਈ ਕਰਨੈਲ ਆ, ਐਸਆਈ ਕਰਨੈਲ ਆ। ਮੈਂ ਹੈਰਾਨ ਆ ਵੀ ਜੇ ਤੈਨੂੰ ਕੋਈ ਪੈਸਾ ਫੜਾ ਦੇ ਹੌਲੀ ਜਿਹੀ ਅੰਦਰੋਂ ਸਾਰਾ ਉਸ ਨੂੰ ਭੱਜ ਕੇ ਕੰਮ ਕਰਦੇ ਨੇ। ਜੇ ਕੋਈ ਪੀੜਤ ਆ ਇੰਨਾ ਜੀ ਦਰਖਾਸਤ ਪੰਜ ਪੰਜ ਦਿਨ ਦਰਖਾਸਤ ਟੇਬਲਾਂ ਜ਼ਰੂਰੀ ਰਹਿੰਦੀ ਆ। ਅਸੀਂ ਇਹਨੂੰ ਆਖਿਆ ਕਰਨੈਲ ਐਸਆਈ ਨੂੰ ਵੀ ਇਹ ਆ ਦੂਜੇ ਥਾਣੇਦਾਰ ਦਾ ਕੋਈ ਕੇਸ ਆ, ਇਹਦੀ ਸੁਣਵਾਈ ਕਰੋ, ਕਿੱਥੇ ਆ ਐਸਐਚਓ ਦੀ ਡਿਊਟੀ? ਦੇਖਾ ਤੁਸੀਂ ਤੇ ਹੈਗੇ ਜੇ।
ਹੂੰ
ਜਦੋਂ ਸਾਨੂੰ ਥਾਣੇ 'ਚ ਬੈਠੇ ਨੂੰ ਕੁਰਸੀ ਨਹੀਂ ਮੋਤਬਰ ਵਾਸਤੇ, ਥਾਣੇ 'ਚ ਕੋਈ ਟੇਬਲ ਨਹੀਂ ਬਹਿਣ ਲਈ। ਇੱਥੇ ਵਿਧਾਇਕ ਸਰਕਾਰਾਂ ਦੇ ਘੜਾਮ ਚੌਧਰੀ ਹੁੰਦੇ, ਕੁਰਸੀਆਂ ਦਿੰਦੇ ਨੇ, ਮੇਜ਼ ਦਿੰਦੇ ਆ। ਚਲੋ ਸਾਡੇ ਵਾਸਤੇ ਕੁਰਸੀ ਨਹੀਂ, ਭੁੰਜੇ ਬਹਿ ਗਏ। ਅਸੀਂ ਭੁੰਜੇ ਬੈਠੇ ਕਿਹਨੂੰ ਮਾੜਾ ਨਹੀਂ ਕੀਤਾ, ਅਸੀਂ ਭੁੰਜੇ ਬੈਠੇ ਜਥੇਬੰਦੀ ਵਾਲੇ।
ਹਾਂ,
ਇਹ ਕਰਨੈਲ ਐਸਆਈ ਆਇਆ ਹੈ, ਆਉਂਦੇ ਇੰਨਾ ਲਾਲ ਪੀਲਾ ਆ ਗਿਆ, ਬਹੁਤ ਵੱਧ ਘੱਟ ਸਾਡੀ ਜਥੇਬੰਦੀ ਦੇ ਸਾਡੇ ਖਿਲਾਫ ਬੋਲਿਆ। ਇਹ ਅੰਦਰ ਕਿਉਂ ਬੈਠੇ, ਇਹ ਕਿੱਥੇ ਜਾਈਏ? ਇਹ ਸਾਡਾ ਪੀੜਤ ਗ੍ਰੰਥੀ ਆ, ਇਹਨੂੰ ਨਿਆਂ ਦਿਓ। ਇਹਨੂੰ ਨਹੀਂ ਨਿਆਂ ਦੇਣਾ, ਇੱਥੇ ਬੈਠੇ ਅਸੀਂ ਨਹੀਂ ਜਾਣਾ। ਬਾਹਰ ਦਾ ਬੂਹਾ ਦਰਵਾਜ਼ਾ ਬੰਦ ਕਰਤਾ, ਸਾਨੂੰ ਅੰਦਰ ਤਾਰਤਾ ਵੀ ਤੁਹਾਡੇ ਸਾਰਿਆਂ ਦੇ ਇਹਨੂੰ ਹਵਾਲਾ ਦੇ ਦਿਓ, ਬਾਹਰ ਨਾ ਕੋਈ ਜਾਵੇ, ਇਹਨਾਂ ਦਾ ਪਰਚਾ ਦੇਣਾ, ਕਾਰਵਾਈ ਕਰਨੀ। ਦੱਸੋ ਕਾਹਤੇ ਕਾਰਵਾਈ ਜੀ? ਦੱਸੋ ਇਹ ਮੁੱਦਾ ਬਣਾਉਂਦਾ, ਕਹਿੰਦੇ ਤੁਸੀਂ ਥਾਣੇ ਆਏ ਆ ਤੇ ਤੁਹਾਨੂੰ ਅੰਮ੍ਰਿਤਪਾਲ ਬੰਦੇ ਤੁਸੀਂ ਬੰਦੇ ਜੇ, ਅੰਮ੍ਰਿਤਪਾਲ ਨਾਲ ਜੋੜਨਾ, ਤੁਹਾਨੂੰ ਪਰਚਾ ਦੇਣਾ। ਅਸੀਂ ਅੰਮ੍ਰਿਤਪਾਲ ਆ, ਅਸੀਂ ਇੱਕ ਗ੍ਰੰਥੀ ਦੀ ਫਰਿਆਦ ਲੈ ਕੇ ਆਏ ਆ ਵੀ ਇਹਦੀ ਮਦਦ ਕਰੋ ਗ੍ਰੰਥੀ ਦੀ, ਇਹਨਾਂ ਧੱਕਾ ਮੁੱਕੀ ਹੋਇਆ, ਇਹਦੀ ਮਦਦ ਕਰੋ। ਇਹ ਇਹਦਾ ਕਰਨੈਲ ਐਸਆਈ ਆ, ਇਹਦੇ ਖਿਲਾਫ ਹੀ ਚਾਹੁੰਦੇ ਕਾਰਵਾਈ ਕਰਨੀ। ਡੀਐਸਪੀ ਨੂੰ ਦੱਸਣਾ ਚਾਹੁੰਦੇ ਆ, ਇਹਨੂੰ ਤਾਂ ਬਦਲ ਦੇ, ਤੇਰੀ ਕਾਰਵਾਈ ਤੇ ਕਰ। ਜੇ ਜਥੇਬੰਦੀ ਨਾਲ ਦੁਰਵਰਤੋਂ ਕੀਤੀ ਆ, ਸਾਨੂੰ ਅੰਦਰ ਦਿੱਤਾ, ਸਾਡੇ ਨਾਲ ਮਾੜਾ ਸ਼ਬਦ ਬੋਲੇ ਆ, ਇਹ ਤੇ ਜਿਹੜਾ ਕਰਨੈਲ ਐਸਆਈ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ, ਅੰਮ੍ਰਿਤਪਾਲ ਦੀ ਗੱਲ ਕਰਦੇ, ਉਹਦੀ ਜਥੇਬੰਦੀ ਤੇ ਹੋਰ ਹੈ, ਉਹਦੀ ਪਾਰਟੀ ਤੇ ਤੁਹਾਡੀ ਤੇ ਕਿਰਤੀ ਕਿਸਾਨ ਯੂਨੀਅਨ।
ਹਾਂਜੀ ਹਾਂਜੀ,
ਫਿਰ ਤੁਸੀਂ ਕਹਿ ਰਹੇ ਹੋ ਵੀ ਉਹ ਕਹਿੰਦੇ ਤੁਸੀਂ ਅੰਮ੍ਰਿਤਪਾਲ ਵਾਂਗੂ ਥਾਣੇ ਚੜ੍ਹ ਕੇ ਆਏ ਹੋ।
ਸਾਨੂੰ ਇਹ ਕਹਿੰਦੇ ਜੀ ਤੁਸੀਂ ਚੜ੍ਹ ਕੇ ਥਾਣੇ ਅੰਦਰ ਕਿਉਂ ਆ ਗਏ?
ਹੂੰ
ਇਹਨਾਂ ਨੂੰ ਪੁੱਛੋ, ਦੱਸੋ ਮੈਂ ਪੁੱਛਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਸਾਰਿਆਂ ਨੂੰ ਵੀ ਜਦੋਂ ਕੋਈ ਦੁਖੀ ਆਉਂਦਾ ਥਾਣੇ ਅੰਦਰ ਹੀ ਆਉਂਦਾ, ਉਹ ਥਾਣੇ ਬਾਹਰ ਸੜਕ ਤੇ ਥੋੜਾ ਬੈਠ ਜਾਂਦਾ।
ਬਿਲਕੁਲ। ਹੂੰ
ਜੇ ਥਾਣੇ ਐਸਐਚਓ ਨਹੀਂ, ਮੁੰਸ਼ੀ ਕੋਲ ਜਾਏਗਾ, ਮੁੰਸ਼ੀ ਕੋਲ ਤਫਤੀਸ਼ੀ ਥਾਣੇਦਾਰ ਕੋਲ ਜਾਏਗਾ। ਇਹ ਤੂੰ ਇਹ ਕੋਲ ਕਰਨੈਲ ਥਾਣੇਦਾਰ ਕੋਲ ਗਏ ਅਸੀਂ, ਇਹਨੇ ਸਾਡੀ ਕੋਈ ਨਹੀਂ ਸੁਣੀ। ਦੱਸੋ ਇਹ ਅੰਮ੍ਰਿਤਪਾਲ ਆ? ਸਾਡੀ ਟੀਮ ਹੁਣ ਖਲੋਤੀ ਆ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੀ। ਅਸੀਂ ਲ- ਉੱਥੇ ਬੇਨਤੀ ਕਰਨਾ ਹੈ ਵੀ ਸਾਡੇ ਬੰਦੇ ਨੂੰ ਜਿਹੜੇ ਗ੍ਰੰਥੀ ਨੂੰ ਤੇ ਧੱਕਾ ਮੁੱਕੀ ਹੋਈ ਆ, ਘਰ ਟਰੋਲਾ ਚੱਲਿਆ, ਇਨਸਾਫ ਦਿਓ, ਕਾਰਵਾਈ ਕਰੋ। ਪੰਜ ਦਿਨ ਤੋਂ ਪੰਜ ਦਿਨ ਦਰਖਾਸਤ ਦੀ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਸਾਡੇ ਤੇ ਜਿਹੜਾ ਕਰਨੈਲ ਸਿੰਘ ਐਸਆਈ ਆ, ਉਹਨੇ ਸਾਡੇ ਦੁਰਵਿਵਹਾਰ ਕੀਤਾ, ਸਾਡੀ ਜਥੇਬੰਦੀ ਦੇ ਖਿਲਾਫ ਬੋਲਿਆ, ਸਾਨੂੰ ਬਾਹਰ ਦਾ ਬੂਹਾ ਅੰਦਰ ਬੰਦ ਕਰਕੇ ਅਰੈਸਟ ਕਰ ਲਿਆ। ਸਾਡੇ ਕਹਿੰਦਾ ਕਾਰਵਾਈ ਕਰਨੀ ਆ, ਅਸੀਂ ਚਾਹੁੰਦੇ ਜਿਹੜੀ ਮਰਜ਼ੀ ਸਾਡੇ ਤੇ ਕਾਰਵਾਈ ਕਰ ਲਾ। ਕਿਰਤੀ ਕਿਸਾਨ ਯੂਨੀਅਨ ਪੰਜਾਬ ਕਿਸਾਨਾਂ ਲਈ, ਮਜ਼ਦੂਰਾਂ ਲਈ ਲੜਦੀ ਆਈ ਆ। ਅੱਜ ਗ੍ਰੰਥੀ ਦਾ ਮੁੱਦਾ ਹੈ, ਇਹਨਾਂ ਗਰੀਬ ਧੱਕਾ ਹੈ, ਲੜੇਗੀ, ਲੜਦੇ ਲਈ ਜਿੰਨੇ ਮਰਜ਼ੀ ਸਾਡੇ ਪਰਚੇ ਦਰਜ ਕਰ ਜੋ, ਸਾਨੂੰ ਕੋਈ ਪਰਵਾਹ ਨਹੀਂ।
ਇਹ ਕੋਈ ਡੀਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਗੱਲ ਕੀਤੀ ਇਸ ਤੋਂ ਬਾਅਦ ਵੀ ਸਾਡੇ ਨਾਲ ਆ ਜਿਹੜਾ ਦੁਰਵਿਵਹਾਰ ਕੀਤਾ ਜਾ ਰਿਹਾ ਜਾਂ ਜਾਂ ਮਾੜਾ ਵਿਵਹਾਰ ਕੀਤਾ ਜਾ ਰਿਹਾ?
ਡੀਐਸਪੀ ਨਾਲ ਡੀਐਸਪੀ ਨਾਲ ਗੱਲ ਕੀਤੀ ਤੇ ਫੋਨ ਨਹੀਂ ਚੁੱਕਿਆ, ਐਸਐਚਓ ਨਾਲ ਗੱਲ ਕੀਤੀ, ਫੋਨ ਨਹੀਂ ਚੁੱਕਿਆ।
ਜੀ
ਇਹੋ ਤਾਂ ਰੋਣਾ ਵੀ ਸਾਡੇ ਜਥੇਬੰਦੀ ਦੇ ਫੋਨ ਕਿਉਂ ਨਹੀਂ ਚੱਕਦੇ?
ਜੀ
ਜੇ ਸਾਡੇ ਜਥੇਬੰਦੀ ਦੇ ਫੋਨ ਚੱਕੋ ਤੇ ਅੱਜ ਆ ਸਿਆਪਾ ਨਾ ਪੈਂਦਾ ਸਾਨੂੰ, ਇਹ ਵੀ ਸਾਡੀ ਬੇਇੱਜ਼ਤੀ ਨਾ ਕਰਦਾ ਕਰਿਆ ਲਸਤਾ ਜੀ।
ਨਹੀਂ, ਇਹ ਗੱਲ ਹੋ ਗਿਆ ਘੰਟਾ ਡੇਢ ਘੰਟਾ ਕਿ ਨਹੀਂ?
ਇਸ ਗੱਲ ਨੂੰ ਡੇਢ ਤੱਕ ਦੋ ਘੰਟੇ ਹੋ ਗਏ ਜੀ।
ਥੋੜਾ ਗੈਪ ਆ ਕਰ ਲੈਣਾ, ਕਈ ਵੇਲੇ ਅਫਸਰ ਬਿਜ਼ੀ ਹੁੰਦੇ।
ਜੀ ਅਸੀਂ ਬਿਜੀ ਕੀਤਾ ਜੀ, ਅਸੀਂ ਉਡੀਕਿਆ, ਬਹੁਤ ਉਡੀਕਿਆ ਵੀ ਸਾਡਾ ਐਸਐਚਓ ਫੋਨ ਚੁੱਕੇ, ਡਿਪਟੀ ਫੋਨ ਚੁੱਕੇ, ਕਿਸੇ ਨੇ ਚੁੱਕਿਆ।
ਹਾਂ,
ਅਜੇ ਤੱਕ ਅਜੇ ਤੱਕ ਨਹੀਂ ਚੁੱਕਿਆ।
ਦੁਬਾਰਾ ਦੁਬਾਰਾ ਲਾਓਗੇ ਫਿਰ ਇੱਕ ਵਾਰ?
ਦੁਬਾਰਾ ਜੀ ਕਿ ਪੰਜ ਪੰਜ ਵਜੇ ਤੱਕ, ਚਾਰ ਵਜੇ ਲਾਤਾ ਕੀ ਲਾਈਏ।
ਨਹੀਂ, ਇੱਕ ਵਾਰੀ ਔਨ ਕੈਮਰਾ ਲਾ ਲਓ, ਹੋ ਸਕਦਾ ਕਈ ਵੇਲੇ ਤੁਹਾਡੀ ਗੱਲ ਹੋ ਜਾਵੇ। ਮੈਂ ਚਾਹੁੰਦਾ ਵੀ ਮਾਮਲਾ ਵਧੇ ਨਾ। ਇਹ ਦੋ ਕੀ ਕਹਿੰਦੇ ਭਾਈਚਾਰਿਆਂ ਦਾ ਮਸਲਾ, ਇੱਕ ਬੰਨੇ ਸਿੱਖ ਆ, ਇੱਕ ਬੰਨੇ ਈਸਾਈ ਆ। ਇਹਨੂੰ ਐਵੇਂ ਕੋਈ ਸ਼ਰਾਰਤੀ ਅਨਸਰ ਤੂਲ ਨਾ ਦਵੇ। ਜਿਹੜਾ ਜਿਸ ਤਰ੍ਹਾਂ ਜੋ ਵੀ ਜਿਹਦੀ ਸਜ਼ਾ ਬਣਦੀ, ਉਹਨੂੰ ਪਰੇ ਪੰਚਾਇਤ ਦੇ ਵਿੱਚ ਜਾਂ ਥਾਣੇ ਲਿਆ ਕੇ ਉਹਨੂੰ ਰਿਲਾਈਜ਼ ਕਰਾ ਕੇ ਜਿਹੜਾ ਮਸਲਾ ਆ ਨਿਬੜ ਜਾਣਾ ਚਾਹੀਦਾ।
ਅਸੀਂ ਇਹੀ ਚਾਹੁੰਦੇ ਹਾਂ ਵੀ ਅਸੀਂ ਦਸ ਪੰਦਰਾਂ ਬੰਦੇ ਜਥੇਬੰਦੀ ਆਗੂ ਆਏ, ਸਾਰੇ ਪੰਜਾਬ ਦੇ ਸਾਰੇ ਪੰਜਾਬ ਦੇ ਲੀਡਰ ਆਏ ਆ, ਵੀ ਅਸੀਂ ਐਸਐਚਓ ਨੂੰ ਮਿਲ ਕੇ ਐਸਐਚਓ ਨੂੰ ਕਹਿੰਦੇ ਜੀ ਜਿਹੜੀ ਇਹ ਗ੍ਰੰਥੀ ਦੇ ਨਾਲ ਧੱਕੇਸ਼ਾਹੀ ਹੋਈ ਆ, ਇਹਨੂੰ ਇਨਸਾਫ ਦਿਵਾਇਆ ਜਾਵੇ।
ਡਾਇਲ ਕਰੀ ਜਾਓ ਨਾਲ। ਹਾਂਜੀ, ਹਾਂ,
ਇਹ ਨਾ ਇਹ ਮੁੱਦਾ ਬਣ ਜੇ, ਇਹ ਮੁੱਦਾ ਬਣ ਜੇ ਕਿ ਗ੍ਰੰਥੀ ਨੂੰ ਕੁੱਟਮਾਰ ਕੀਤੀ, ਭੰਨ ਤੋੜ ਕੀਤੀ ਤੇ ਕੋਈ ਸਾਨੂੰ ਜ- ਦੱਸਿਆ ਕਿਉਂ ਨਹੀਂ ਜੀ?
ਹੂੰ ਹੂੰ
ਇਸੇ ਲਈ ਮੈਂ ਪੁਲਿਸ ਕੋ ਆਏ ਆ। ਉੱਨੀ ਤਰੀਕ ਦਰਖਾਸਤ ਹੈ, ਇੱਕ ਮਿੰਟ, ਇੱਕੋ ਮਿੰਟ ਜੀ,
ਕਿੰਨਾ ਕਿੰਨਾ ਕੁ ਪੁਰਾਣਾ ਲੱਗ ਗਿਆ ਜੀ ਨੰਬਰ?
ਉਹ ਮੇਰੀ ਐਨਕ ਦੀ ਕੰਮ ਕਰਦੇ ਆ ਡੀਐਸਪੀ ਲਿਖਿਆ ਇਹ ਨਾਲ। ਵੇਖੋ ਜੀ, ਇਸੇ ਕਰਕੇ ਤੇ ਆਏ ਵੀ ਉੱਨੀ ਤਰੀਕ ਦਰਖਾਸਤ ਆ, ਅੱਜ ਪੱਚੀ ਹੋ ਗਈ ਆ।
ਹੂੰ
ਇਸ ਗ੍ਰੰਥੀ ਨੂੰ ਇਨਸਾਫ ਦਿਓ, ਇਹਦੇ ਛੋਟੇ ਬੱਚੇ ਨੇ। ਅੱਛਾ, ਸੱਚੋ ਲਾ ਦਿਓ, ਇਹਨੂੰ ਇਨਸਾਫ ਦਿਓ।
ਕਰੋ ਡਾਇਲ, ਕਰੋ ਡਾਇਲ। ਹੂੰ
ਇਨਸਾਫ ਦੇ ਕੇ ਇਹਨੂੰ ਜਿਹੜਾ ਭੰਨ ਤੋੜ ਕੀਤੀ ਇਹਦੇ ਘਰ ਸੱਤਰ ਨੂੰ, ਇਹ ਇਹਨੂੰ ਇਨਸਾਫ ਦਿਓ।
ਇੱਕ ਸੈਕਿੰਡ ਵੇਖ ਲਈਏ ਜੇ ਸਾਹਿਬ ਚੁੱਕ ਲੈਣ ਫੋਨ।
ਚਲੋ ਹੋ ਗਈ ਗੱਲ, ਕਰੋ ਗੱਲ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਰਜਿੰਦਰ ਬੇਨਤੀ ਕਰਦਾ ਭਲਾ ਪਿੰਡ ਜੀ।
ਜੀ ਜੀ, ਮੇਰੇ ਕੋਲ ਨੰਬਰ ਸੇਵ ਹੈ।
ਹਾਂਜੀ ਹਾਂਜੀ ਸਰ, ਸਰ ਐਸਐਚਓ ਸਾਹਿਬ, ਅਸੀਂ ਆਏ ਥਾਣੇ, ਦਸ ਪੰਦਰਾਂ ਆਗੂ ਆਏ ਆ। ਇਹ ਜਿਹੜਾ ਜਾਫਰਕੋਟ ਦਾ ਮਸਲਾ ਹੈ ਗ੍ਰੰਥੀ ਦਾ ਜੀ, ਉੱਨੀ ਤਰੀਕ ਦੀ ਦਰਖਾਸਤ ਹੈ ਜੀ। ਉੱਨੀ ਉੱਨੀ ਤਰੀਕ ਨੂੰ ਇੱਕ ਜਾਫਰਕੋਟ ਗ੍ਰੰਥੀ ਗੁਰਦੁਆਰੇ ਜੀ, ਉਹਨੂੰ ਕੁੱਟਮਾਰ ਕਰਕੇ ਭੰਨਤੋੜ ਕੀਤੀ ਜਾਂਦੀ ਹੈ ਚੌਧਰੀਆਂ ਵੱਲੋਂ ਜੀ। ਹਾਂਜੀ, ਉਹ ਵੇਖੋ ਜੀ, ਤੇ ਦਰਖਾਸਤ ਜਿਹੜੀ ਆ ਚਲੋ ਤੁਹਾਡਾ ਤੁਹਾਡੇ ਕੋਲ ਤਾਂ ਬਹੁਤ ਜ਼ਿਆਦਾ ਕੰਮ ਹੈ, ਬਾਹਰ ਅੰਦਰ ਜਾਣਾ ਪੈਂਦਾ ਕਿ ਅਸੀਂ ਅਸੀਂ ਬੇਨਤੀ ਕਰੀਏ, ਛੋਟੇ ਥੱਲੇ ਥਾਣੇਦਾਰ ਨੇ ਇਹ ਤੇ ਕੰਮ ਨੂੰ ਸਾਂਭਣ। ਉੱਨੀ ਤਰੀਕ ਦਰਖਾਸਤ ਪੱਚੀ ਹੋ ਗਈ ਜੀ ਅੱਜ।
ਆ ਕਰਨੈਲ ਸਿੰਘ ਹੋਣਾ ਹੀ ਪੁੱਛ ਲਓ ਗੱਲ।
ਜਿਹੜਾ ਮੈਂ ਦੱਸ ਜੇ ਇਹ ਉਸ ਉਸ ਮਸਲੇ 'ਚ ਆਏ ਆ ਵੀ ਅੱਜ ਪੱਚੀ ਹੋ ਗਈ ਆ, ਗ੍ਰੰਥੀ ਨੂੰ ਇਨਸਾਫ ਦਵਾਓ ਗ੍ਰੰਥੀ ਨੂੰ। ਤੇ ਇੱਥੇ ਤੁਹਾਡਾ ਜਿਹੜਾ ਥਾਣੇਦਾਰ ਹੈ ਜੀ ਕਰਨੈਲ ਸਿੰਘ ਐਸਆਈ, ਵੇਖੋ ਜਦੋਂ ਸਾਨੂੰ ਤੁਹਾਡੇ ਤੁਸੀਂ ਕੁਆਟਰ 'ਚ ਨਹੀਂ, ਤੁਸੀਂ ਬਾਹਰ ਇਲਾਕੇ 'ਚ ਜੇ, ਤੁਸੀਂ ਬਾਹਰ ਇਲਾਕੇ 'ਚ ਜੇ, ਸਾਡਾ ਫਰਜ਼ ਬਣਦਾ ਮੁੰਸ਼ੀ ਕੋਲ ਜਾਣਾ ਜੀ। ਅਸੀਂ ਮੁੰਸ਼ੀ ਕੋਲ ਗਏ ਆ, ਮੁੰਸ਼ੀ ਨੇ ਅੰਦਰੋਂ ਬੂਹਾ ਬੰਦ ਕਰਕੇ ਤਿੰਨੇ ਚਾਰੇ ਬੂਹਾ ਢੋ ਕੇ ਅੰਦਰ ਬੈਠੇ ਨੇ, ਬਾਹਰ ਅੰਦਰ ਬਾਹਰ ਦੇ। ਅਸੀਂ ਬਾਹਰ ਕੋਈ ਕੁਰਸੀ ਮੇਜ਼ ਨਹੀਂ, ਅਸੀਂ ਸ- ਦਸ ਬੰਦੇ ਹੀ ਬਾਹਰ ਭੁੰਜੇ ਬਹਿ ਗਏ ਜੀ, ਬੈਠੇ ਅਸੀਂ ਤਾਂ ਬੈਠੇ ਹੀ ਜਿਹੜੇ ਆਏ ਆ। ਇਹ ਦੱਸੋ ਕੋਈ ਕਿਸੇ ਨੂੰ ਗਾਲ ਕੱਢੀ, ਕੋਈ ਮਾੜਾ ਕਹਿੰਦਾ, ਇਹ ਐਸਾ ਹੀ ਕਰਨੈਲ ਹੁੰਦਾ ਜੀ, ਆਣ ਕੇ ਸਾਡੀ ਜਥੇਬੰਦੀ ਨੂੰ ਵੱਧ ਘੱਟ ਬੋਲਦਾ, ਮੇਰੇ ਨਾਲ ਵੱਧ ਘੱਟ ਕਰਦਾ, ਸੂਬਾ ਆਗੂ ਆ ਜੀ ਮੈਂ ਕਿਰਤੀ ਕਿਸਾਨ ਯੂਨੀਅਨ ਦਾ।
ਅੰਮ੍ਰਿਤਪਾਲ ਬਾਰੇ।
ਹੈਂ ਦੇਖੋ ਜੀ, ਮੈਨੂੰ ਕਹਿੰਦਾ ਤੁਸੀਂ ਅੰਮ੍ਰਿਤਪਾਲ ਨੂੰ ਕਬਜ਼ਾ ਕਰ ਲਿਆ ਥਾਣੇ ਦੇ।
ਪਤਾ ਪਤਾ ਪਤਾ।
ਇਹ ਸਾਨੂੰ ਅੰਮ- ਅੰਮ੍ਰਿਤਪਾਲ ਨਾਲ ਜੋੜਨ ਡਿਆ ਜੀ, ਬਾਹਰ ਦਾ ਬੂਹਾ ਮਾਰ ਕੇ ਸਾਨੂੰ ਅਰੈਸਟ ਕਰਦਾ ਜੀ, ਆਗੂਆਂ ਨੂੰ ਅਰੈਸਟ ਕਰਦਾ ਤੇ ਪਰਚਾ ਦੇਣਾ ਜੀ, ਪਰਚਾ ਦੇ ਲੈ। ਅਸੀਂ ਗਰੀਬਾਂ ਦੀ, ਕਿਸਾਨਾਂ ਮਜ਼ਦੂਰਾਂ ਲਈ ਲੜਦੇ ਆਏ ਆ। ਅੱਜ ਇਹ ਮੁੱਦਾ ਸਾਡੇ ਕੋਲ ਆਇਆ ਹੈ ਗਰੀਬ ਦਾ, ਗ੍ਰੰਥੀ ਦਾ। ਅਸੀਂ ਉਹਦੇ ਇਹਦੇ ਹੱਥ ਜੋੜਨੇ, ਥਾਣਾ ਤੇ ਵੇਖੋ ਜੀ ਫੋਨ ਚੁੱਕਦਾ ਜਦੋਂ ਕੋਈ ਕੇਸ ਆ। ਤੇ ਕਰਨੈਲ ਐਸਆਈ ਨੇ ਆਣ ਕੇ ਸਾਡਾ ਧੱਕੇਸ਼ਾਹੀ ਕੀਤੀ ਆ, ਵੱਧ ਘੱਟ ਬੋਲਿਆ, ਸਾਨੂੰ ਉਹਨੇ ਅਰੈਸਟ ਕੀਤਾ, ਪਰਚਾ ਦੇਣ ਲੱਗਾ, ਅਸੀਂ ਬਾਹਰ ਬੈਠੇ ਥਾਣੇ ਦੇ ਗਾੜੀ, ਅਸੀਂ ਕਿਹਾ ਦੇ ਦੇ ਪਰਚਾ, ਸਾਡੇ ਕੋਲ ਮਗਰੋਂ ਆਜੂਗਾ। ਤੇ ਵੇਖੋ ਨਹੀਂ, ਇੱਕ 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 ਮੇਰੀ ਬੇਨਤੀ ਦੇਖੋ, ਮੈਂ ਮੈਂ ਅੰਮ੍ਰਿਤਪਾਲ ਆ।
ਚਲੋ ਉਹਨਾਂ ਦੀ ਸੁਣ ਲਓ ਅੱਗੋਂ, ਸਾਹਿਬ ਦੀ ਸੁਣ ਲਓ ਕੀ ਕਹਿੰਦੇ ਆ।
ਹਾਂਜੀ ਹਾਂਜੀ।
ਹੋ ਗਈ ਸੀ, ਤਲਵੰਤ ਜੀ ਨਾਲ ਵੀ ਗੱਲ ਹੋ ਗਈ ਸੀ ਤੇ ਅਸੀਂ ਅੱਜ ਕੋਰਟ 'ਚ ਅੰਮ੍ਰਿਤਪਾਲ ਵਾਲੇ ਕੇਸ 'ਚ ਨਾ ਸਵੇਰ ਦੀਆਂ ਗਵਾਹੀਆਂ ਚੱਲਣ ਡਈਆਂ ਬਹੁਤ ਜ਼ਬਰਦਸਤ ਤਰੀਕੇ ਨਾਲ।
ਹਾਂਜੀ ਹਾਂਜੀ।
ਮੈਂ ਇਹਨਾਂ ਨੂੰ ਤੁਹਾਡੇ ਬੰਦਿਆਂ ਨੂੰ ਸਵੇਰ ਦਾ ਗਿਆਰਾਂ ਵਜੇ ਦਾ ਟਾਈਮ ਦਿੱਤਾ, ਗਿਆਰਾਂ ਵਜੇ ਉਹ ਜਿੰਨੇ ਵੀ ਮਸਲੇ ਹੈਗੇ ਜਿਸ ਤਰ੍ਹਾਂ ਅੱਗੇ ਆਪਾਂ ਉਧਰ ਹੱਲ ਕੀਤੇ ਨਾ, ਇਹ ਵੀ ਕਰ ਲਾਂਗੇ।
ਠੀਕ ਹੈ।
ਹਾਂ।
ਠੀਕ ਹੈ ਜੀ, ਜਾਂ ਹੋ ਗਈ ਗੱਲ ਤੁਹਾਡੀ?
ਹਾਂਜੀ, ਦੇਖੋ ਜੀ, ਇਹ
ਗਿਆਰਾਂ ਵਜੇ ਦਾ ਹੋ ਗਿਆ ਟਾਈਮ। ਚਲੋ ਕੱ- ਕੱਟ ਲਓ ਤੁਸੀਂ। ਗਿਆਰਾਂ ਵਜੇ, ਗਿਆਰਾਂ ਵਜੇ ਤੁਹਾਨੂੰ ਐਸਐਚਓ ਸਾਹਿਬ ਨੇ ਟਾਈਮ ਦਿੱਤਾ, ਤੁਸੀਂ ਆਓ ਸਵੇਰੇ ਗਿਆਰਾਂ ਵਜੇ ਸਾਰੇ ਆਪਣੇ। ਦੇਖੋ ਮੇਰੀ ਗੱਲ ਸੁਣ ਲਿਓ, ਜਿਹੜੀ ਪੀੜਤ ਧਿਰ ਆ ਉਹਨੂੰ ਵੀ ਲੈ ਆਓ, ਜਿਹੜੇ ਤੁਹਾਡੇ ਹੋਰ ਸਪੋਰਟਰ ਆ ਉਹਨਾਂ ਨੂੰ ਵੀ ਲੈ ਆਓ। ਗਿਆਰਾਂ ਵਜੇ ਆ ਕੇ ਮਿਲੋ, ਅਸੀਂ ਵੀ ਨਾਲ ਆ ਜਾਵਾਂਗੇ ਬਤੌਰ ਤੁਹਾਡਾ ਯੂਨੀਅਨ ਦਾ ਸੂਬਾ ਪ੍ਰਧਾਨ ਹੋਣ ਨਾਤੇ। ਫਿਰ ਵੀ ਜੇ ਕੋਈ ਮੁਸ਼ਕਲ ਹੈ ਉਹਦੇ ਬਾਰੇ ਦੱਸੋ।
ਮੁਸ਼ਕਲ ਸਾਨੂੰ ਇਹ ਜੀ, ਜਦੋਂ ਸਾਡਾ ਕੋਈ ਆਗੂ ਆਉਂਦਾ, ਕੋਈ ਲੀਡਰ ਆਉਂਦਾ, ਉਹਦੀ ਤੇ ਇੱਜ਼ਤ ਕਰਨੀ ਨਾ। ਕੋਈ ਗਰੀਬ ਆਦਮੀ ਹੁੰਦਾ ਦਰਖਾਸਤ ਲੈ ਕੇ, ਕੋਈ ਪੀੜਤ ਹੁੰਦਾ, ਉਹਦੀ ਤੁਸੀਂ ਕਿਉਂ ਨਹੀਂ ਗੱਲ ਸੁਣਦੇ?
ਬਿਲਕੁਲ।
ਉਹ ਤੇ ਕਿਉਂ ਕਾਰਵਾਈ ਦੇ ਨਾਲ ਜੇ ਕਰਦੇ, ਕਿਉਂ ਪੈਸੇ ਮੰਗਦੇ ਜੇ? ਦਰਖਾਸਤ ਵਿੱਚ ਮੁੰਸ਼ੀ ਪੰਜ ਸੌ ਮੰਗੇ, ਐਸਆਈ ਕਰਨੈਲ ਹਜ਼ਾਰ ਮੰਗੇ।
ਸੰਤਰੀ ਬਾਰ ਸੌ ਮੰਗੇ, ਜੇ ਨਹੀਂ ਪੈਸੇ ਤੇ ਤੇ ਗਰੀਬ ਆਦਮੀ ਕਿੱਥੇ ਚੱਲ ਜੇ?
ਜਥੇਬੰਦੀਆਂ ਦਾ ਇਹ ਹਾਲ ਆ ਤੇ ਨਾਰਮਲ ਬੰਦੇ ਦਾ ਫਿਰ ਕੀ ਹਾਲ?
ਨਾਰਮਲ ਦਾ
ਮੈਂ ਜੀ ਪਰੇਸ਼ਾਨ ਅੱਜ ਇਸ ਗੱਲੋਂ ਪਰੇਸ਼ਾਨ ਹੋਏ ਆ ਵੀ ਅਸੀਂ ਆਗੂ ਆਏ ਆ, ਸਾਡੀ ਪੰਜ ਦੀ ਗੱਲ ਨਹੀਂ ਸੁਣਦਾ ਤੇ ਕੌਣ ਹੈ ਕਰਨੈਲ ਐਸਆਈ? ਇਹਨੂੰ ਤੇ ਐਸਐਚਓ ਬੈਠੇ, ਡਿਪਟੀ ਐਸਆਈ ਬੈਠੇ, ਇਹਨੂੰ ਕਿਉਂ ਨਹੀਂ ਬਦਲਦੇ ਤੋਂ?
ਨਹੀਂ, ਤੁਸੀਂ ਤੁਸੀਂ ਕਾਮਰੇਡ ਜੀ, ਤੁਸੀਂ ਸਵੇਰੇ ਬੁਲਾਓ ਕਰਨੈਲ ਸਿੰਘ ਨੂੰ ਵੀ ਉੱਥੇ ਨਾਲ, ਐਸਐਚਓ ਦੇ ਸਾਹਮਣੇ ਸ਼ਾਹ ਜੀ ਪੇਸ਼ ਕਰੋ ਕਿ ਸਾਡੇ ਨਾਲ ਆਹ ਜਿਹੜਾ ਦੁਰਵਿਵਹਾਰ ਕੀਤਾ ਤੇ ਸਾਨੂੰ ਇਹਦਾ ਇਨਸਾਫ ਦਿਓ। ਕੀ ਖਿਆਲ ਹੈ?
ਬਿਲਕੁਲ ਠੀਕ ਜੀ, ਕਰ ਕਰ।
ਚਲੋ, ਧੰਨਵਾਦ ਤੁਹਾਡਾ। ਸੋ ਮੈਂ ਕਹਿੰਦਾ ਤੁਸੀਂ ਥੋੜੇ ਠੰਡੇ ਹੋਵੋ, ਤੁਸੀਂ ਵੀ ਠੰਡਾ ਠੰਡਾ ਪਾਣੀ ਪੀਓ। ਸਵੇਰੇ ਐਸਐਚਓ ਸਾਹਿਬ ਨੂੰ ਗਿਆਰਾਂ ਵਜੇ ਉਹਨਾਂ ਟਾਈਮ ਦਿੱਤਾ, ਇਹ ਫੋਨ ਕਹਿੰਦੇ ਸੀ ਨਹੀਂ ਚੱਕ ਲਿਆ, ਚਲੋ ਫੋਨ ਤੇ ਗੱਲ ਹੋ ਗਈ ਆ। ਸੋ ਇਹ ਗ੍ਰੰਥੀ ਸਿੰਘ ਦੇ ਨਾਲ ਜੋ ਵੀ ਕੋਈ ਧੱਕੇਸ਼ਾਹੀ ਕਰ ਰਿਹਾ ਬਿਨਾਂ ਵਜ੍ਹਾ, ਸਾਡੀ ਵੀ ਮੇਰੀ ਵੀ ਮੇਰੇ ਵੱਲੋਂ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਹੋਣ ਹੋਣ ਦੇ ਨਾਤੇ ਉਹਨਾਂ ਨੂੰ ਵੀ ਚੇਤਾਵਨੀ ਹੈ ਕਿ ਜੇ ਤੁਹਾਡੀ ਆਪਸ ਵਿੱਚ ਕੋਈ ਲੜਾਈ ਆ, ਆਪਸ ਵਿੱਚ ਲੜਾਈ ਲੜੋ, ਉਹਨੂੰ ਨਜਿੱਠੋ, ਭਾਵੇਂ ਥਾਣੇ ਆ ਕੇ ਨਜਿੱਠੋ, ਭਾਵੇਂ ਪਿੰਡ ਦੇ ਮੋਹਤਬਰਾਂ ਨਜਿੱਠੋ, ਪਰ ਐਵੇਂ ਕਿਸੇ ਨੂੰ ਉਹ ਭਾਈਚਾਰੇ ਦਾ ਮੁੱਦਾ ਨਾ ਬਣਾਓ। ਜੇ ਇਸ ਗ੍ਰੰਥੀ ਸਿੰਘ ਨਾਲ ਕਿਸੇ ਨੇ ਵੀ ਕੋਈ ਬਿਨਾਂ ਵਜ੍ਹਾ ਵਧੀਕੀ ਕੀਤੀ, ਜੇ ਇਹ ਗਲਤ ਹੈ ਤਾਂ ਇਹਦਾ ਵੀ ਆਪਣੀ ਯੂਨੀਅਨ ਦੇ ਲੈਵਲ ਤੇ, ਪ੍ਰਸ਼ਾਸਨ ਦੇ ਲੈਵਲ ਤੇ ਜਿਹੜਾ ਉਹ ਮਸਲਾ ਅਸੀਂ ਸੁਲਝਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਰ ਜੇ ਇਹਦੇ ਨਾਲ ਧੱਕਾ ਜਾਂ ਵਧੀਕੀ ਹੁੰਦੀ ਤੇ ਉਹਦਾ ਇਨਸਾਫ ਵੀ ਅਸੀਂ ਆ ਸੰਘਰਸ਼ਮਈ ਤਰੀਕੇ ਨਾਲ ਯੂਨੀਅਨ ਲੈਵਲ ਤੇ ਲਵਾਂਗੇ। ਬਹੁਤ ਬਹੁਤ ਧੰਨਵਾਦ।